ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਧਿਆਨ ਦੇ ਨਾਲ ਸੁਣਨਾ। ਗੱਲ ਆਪਾਂ ਕਰਾਂਗੇ ਅੱਜ ਆਮ ਆਦਮੀ ਪਾਰਟੀ ਦੀ ਤੇ ਭਗਵੰਤ ਮਾਨ ਦੀ ਤੇ ਭਗਵੰਤ ਮਾਨ ਦੇ ਜਿਹੜੇ ਮੰਤਰੀ ਨੇ ਉਹਨਾਂ ਦੀ ਤੇ ਖਾਸ ਕਰਕੇ ਪੁਲਿਸ ਮੁਲਾਜ਼ਮਾਂ ਦੀ, ਕਿ ਅੱਜ ਪੰਜਾਬ ਦੇ ਵਿੱਚ ਹੋ ਕੀ ਰਿਹਾ, ਇਸ ਬਾਬਤ ਆਪਾਂ ਗੱਲਬਾਤ ਕਰਦੇ ਹਾਂ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਦਿੱਲੀ ਚੋਣਾਂ ਚੋਣਾਂ ਜਿਹੜੀਆਂ ਹੋਈਆਂ ਨੇ, ਉੱਥੇ ਅਰਵਿੰਦ ਕੇਜਰੀਵਾਲ ਦੀ ਜਿਹੜੀ ਹਾਰ ਹੋਈ ਆ, ਉਹ ਬੁਰੀ ਤਰ੍ਹਾਂ ਹਾਰੇ ਨੇ। ਮਨੀਸ਼ ਸਿਸੋਦੀਆ ਵਰਗੇ ਜਾਂ ਹੋਰ ਬੜੇ ਬੜੇ ਜਿਹੜੇ ਅਹਿਲਕਾਰ ਸੀ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਪ੍ਰਕਾਸ਼ ਬਾਦਲ ਵਰਗੇ, ਕੈਪਟਨ ਵਰਗੇ ਹਾਰੇ ਸੀ, ਉਹੀ ਹਾਰ ਜਿਹੜੀ ਇੱਕ ਦਿੱਲੀ ਦੇ ਵਿੱਚ ਹੋਈ ਆ। ਉਸ ਤੋਂ ਬਾਅਦ ਜਿਹੜਾ ਕਿ ਦਿੱਲੀ ਵੱਲੋਂ ਜਿਹੜਾ ਕੁਝ ਐਸਐਸਪੀ ਲਗਾਏ ਗਏ ਸੀ ਆਪਣੇ ਤੌਰ ਤੇ ਆਪਦੇ ਜ਼ਿਲ੍ਹਿਆਂ ਦੇ ਵਿੱਚ, ਹੁਣ ਉਹਨਾਂ ਨੂੰ ਜਿਹੜਾ ਕਿ ਨੌ ਐਸਐਸਪੀਆਂ ਨੂੰ ਜਿਹੜਾ ਬਦਲਿਆ ਗਿਆ। ਨੌ ਐਸਐਸਪੀਆਂ ਨੂੰ ਕਿਉਂ ਬਦਲਿਆ ਗਿਆ, ਕੀ ਕਾਰਨ ਨੇ, ਇਹ ਤੇ ਵੱਡੀ ਆਪਾਂ ਚਰਚਾ ਕਰਾਂਗੇ। ਦੂਸਰੇ ਪਾਸੇ ਜਿਹੜਾ ਪਿਛਲੇ ਦਿਨੀ ਪਤਾ ਕਿ ਡੀਜੀਪੀ ਵੱਲੋਂ ਜਿਹੜਾ ਪੰਜਾਬ ਦੇ ਬਵੰਜਾ ਪੁਲਿਸ ਅਧਿਕਾਰੀਆਂ ਨੂੰ ਜਿਹੜਾ ਬਰਖਾਸਤ ਕੀਤਾ ਗਿਆ ਤੇ ਕੋਈ ਰਿਸ਼ਵਤ ਲੈਂਦਾ ਫੜ ਲੈਂਦੇ ਰੋਜ਼ ਪੁਲਿਸ ਅਧਿਕਾਰੀ ਨੂੰ, ਕਿਸੇ ਨੂੰ ਘਰੇ ਭੇਜ ਦਿੰਦੇ ਆ, ਕਿਸੇ ਨੂੰ ਸਸਪੈਂਡ ਕਰ ਦਿੰਦੇ ਆ, ਕਿਸੇ ਨੂੰ ਕੁਝ ਕਰ ਦਿੰਦੇ ਆ। ਆਖਰ ਪੰਜਾਬ ਦੇ ਵਿੱਚ ਇੱਕ ਹੋ ਕਿਉਂ ਰਿਹਾ ਗਾ ਇਹੋ ਜਿਹਾ ਕੁਛ? ਕੀ ਪੰਜਾਬ ਦੀ ਪੁਲਿਸ ਜਿਹੜੀ ਜਾਂ ਪਹਿਲੀਆਂ ਸਰਕਾਰਾਂ ਦੇ ਹੁੰਦਿਆਂ ਹੋਏ ਜਿਹੜੇ ਪੁਲਿਸ ਵਾਲੇ ਭਰਤੀ ਹੋਏ ਨੇ, ਕਿ ਉਹਨਾਂ ਦੇ ਮੂੰਹ ਆਪਾਂ ਕਹਿ ਲਈਏ ਕਿ ਉਹ ਹੱਡੀ ਲੱਗੀ ਹੋਈ ਆ, ਉਹ ਹਟਦੇ ਨਹੀਂ ਰਿਸ਼ਵਤ ਲੈਣੋਂ? ਆਪਾਂ ਰੋਜ਼ ਘਟਨਾਵਾਂ ਪੜ੍ਹਦੇ ਹਾਂ, ਅਖਬਾਰਾਂ ਵਿੱਚ ਪੜ੍ਹਦੇ ਹਾਂ, ਚੈਨਲਾਂ 'ਚ ਜਿਹੜੀਆਂ ਗੱਲਾਂ ਚੱਲਦੀਆਂ ਨੇ ਕਿ ਅੱਜ ਫਲਾਨਾ ਪੁਲਿਸ ਅਧਿਕਾਰੀ, ਅੱਜ ਧਮਕਾ ਪੁਲਿਸ ਅਧਿਕਾਰੀ, ਅੱਜ ਡੀਐਸਪੀ, ਅੱਜ ਐਸਐਸਪੀ, ਜਾਣੀ ਕਿ ਵੱਡੇ ਵੱਡੇ ਜਿਹੜੇ ਪੁਲਿਸ ਅਫਸਰ ਨੇ ਉਹ ਫੜੇ ਜਾ ਰਹੇ ਨੇ। ਕਿਉਂ ਫੜੇ ਜਾ ਰਹੇ ਨੇ, ਕਿਉਂ ਤਬਾਦਲੇ ਕੀਤੇ ਜਾ ਰਹੇ ਨੇ? ਇਹ ਵੱਡਾ ਸਵਾਲ ਨੇ ਪੰਜਾਬ ਪੁਲਿਸ ਉੱਤੇ। ਹੁਣ ਲੋਕਾਂ ਦਾ ਜਿਹੜਾ ਸਵਾਲ ਨੇ, ਲੋਕ ਕਹਿੰਦੇ ਕਿ ਪੰਜਾਬ ਪੁਲਿਸ ਕਦੇ ਨਹੀਂ ਸੁਧਰੂਗੀ। ਇਹ ਆਖਰ ਲੋਕਾਂ ਦੇ ਸਵਾਲ ਨੇ ਕਿ ਪੰਜਾਬ ਪੁਲਿਸ ਹੁਣ ਪੰਜਾਹ ਤੋਂ ਲੈ ਕੇ ਜਿਹੜਾ ਲੱਖ ਲੱਖ ਡੇਢ ਡੇਢ ਲੱਖ ਤੱਕ ਜਿਹੜੀਆਂ ਤਨਖਾਹਾਂ ਲੈਂਦੀਆਂ ਨੇ, ਕਿ ਉਹਨਾਂ ਤਨਖਾਹਾਂ ਦੇ ਨਾਲ ਪੰਜਾਬ ਪੁਲਿਸ ਦਾ ਢਿੱਡ ਨਹੀਂ ਭਰਦਾ? ਜਾਂ ਫਿਰ ਆਪਾਂ ਇਹ ਕਹਿ ਲਈਏ ਕਿ ਜਿਸ ਤਰ੍ਹਾਂ ਕਹਿੰਦੇ ਹੁੰਦੇ ਆ ਪੰਜਾਬੀ ਦੀ ਇੱਕ ਅਖਾਣ ਆ ਕਿ ਜਿਸ ਬੰਦੇ ਨੂੰ, ਆਦਮੀ ਨੂੰ ਰੱਸਾ ਚੱਬਣ ਦੀ ਆਦਤ ਪੈ ਜੇ, ਆਪਣੇ ਕੱਟੂ ਬਸਰੂ ਨੂੰ ਆਪਾਂ ਕਹਿੰਦੇ ਹੁੰਦੇ ਆ ਵੀ ਉਹ ਰੱਸਾ ਚੱਬਣੋਂ ਨਹੀਂ ਹਟਦਾ, ਉਹਦੀ ਆਦਤ ਨਹੀਂ ਜਾਂਦੀ। ਇਸ ਤਰ੍ਹਾਂ ਕਹਿੰਦੇ ਪੁਲਿਸ ਵਾਲਿਆਂ ਦੀ ਆਦਤ ਬਣੀ ਹੋਈ ਆ, ਉਹ ਰਿਸ਼ਵਤ ਤੋਂ ਬਿਨਾਂ ਸਾਰ ਨਹੀਂ ਸਕਦੇ।
ਹੁਣ ਕਈ ਜਿਹੜੇ ਅਫਸਰ ਨੇ, ਕਈ ਪ੍ਰਾਈਵੇਟ ਜਿਹੜੇ ਬੈਠੇ ਨੇ ਲੋਕ ਆ, ਦੁਕਾਨਾਂ ਖੋਲ੍ਹੀ, ਉਹਨਾਂ ਦੇ ਨਾਲ ਅਟੈਚਮੈਂਟ ਆ। ਮਾਨਸਾ ਦੇ ਵਿੱਚ ਜਿਹੜੇ ਕਈ ਪੁਲਿਸ ਅਫਸਰ ਜਾਂ ਕਾਂਸਟੇਬਲ ਲੇਡੀਆਂ ਲੇਡੀਜ਼, ਹੁਣ ਕਈ ਇਹੋ ਜਿਹੇ ਬੈਠੇ ਨੇ ਜਿਹੜੇ ਮਾਨਸਾ ਦੇ ਵਿੱਚ ਜਿਨ੍ਹਾਂ ਦੇ ਕੋਲ ਕੁਝ ਵੀ ਨਹੀਂ, ਤੇ ਉਹ ਧੋਖਾਧੜੀ ਦਾ ਰੱਜ ਕੇ ਜਿਹੜਾ ਸ਼ਿਕਾਰ ਖੇਡਿਆ ਜਾ ਰਿਹਾ, ਲੋਕਾਂ ਦੇ ਨਾਲ ਧੋਖਾਧੜੀ ਕੀਤੀ ਜਾ ਰਹੀ ਆ, ਪਰ ਪੁਲਿਸ ਪ੍ਰਸ਼ਾਸਨ ਉੱਥੇ ਚੁੱਪ ਕਿਉਂ ਆ? ਇਹ ਵੱਡੇ ਸਵਾਲ ਬਣਦੇ ਨੇ ਵੀ ਜਾਂ ਤਾਂ ਉੱਥੇ ਪੁਲਿਸ ਉਹਨਾਂ ਲੋਕਾਂ ਦੇ ਨਾਲ ਰਲੀ ਹੋਈ ਆ ਜਿਨ੍ਹਾਂ ਦੇ ਕੋਲ ਕੋਈ ਸਰਟੀਫਿਕੇਟ ਨਹੀਂ, ਜਿਹੜੇ ਜਾਲੀ ਨੇ। ਕੋਈ ਕਹਿੰਦਾ ਮੈਂ ਫਲਾਨੇ ਮਹਿਕਮੇ ਦਾ, ਕੋਈ ਕਹਿੰਦਾ ਮੈਂ ਧਮਕਾ ਮੇਰੇ ਕੋਲੇ ਮਹਿਕਮਾ ਜੀ, ਮੈਂ ਚੇਅਰਮੈਨ ਆ, ਮੈਂ ਫਲਾਨਾ ਗਾ, ਮੈਂ ਪ੍ਰਧਾਨ ਆ, ਮੈਂ ਧਮਕਾਂਗਾ, ਜਿਹੜੇ ਕਿ ਲੋਕਾਂ ਨੂੰ ਗੁੰਮਰਾਹ ਕਰਕੇ ਲੋਕਾਂ ਤੋਂ ਰੁਪਈਆ ਠੱਗ ਰਹੇ ਨੇ ਪੁਲਿਸ ਦੇ ਨਾਂ ਤੇ, ਜੱਜਾਂ ਦੇ ਨਾਂ ਤੇ। ਇਹ ਮਾਨਸਾ ਦੇ ਵਿੱਚ ਕਾਰੋਬਾਰ ਜਿਹੜਾ ਵੱਡੀ ਪੱਧਰ ਤੇ ਚੱਲ ਰਿਹਾ, ਪੁਲਿਸ ਦੀ ਨੱਕ ਹੇਠ ਚੱਲ ਰਿਹਾ, ਪੁਲਿਸ ਦੀ ਸਹਿਮਤੀ ਦੇ ਨਾਲ ਚੱਲ ਰਿਹਾ। ਇਹ ਤਾਂ ਆਉਣ ਵਾਲਾ ਦੱਸੇਗਾ ਸਮਾਂ, ਪਰ ਪੁਲਿਸ ਨੂੰ ਜਿਹੜਾ ਕਿ ਇਹ ਪਤਾ ਨਹੀਂ ਲੱਗਦਾ ਕਿ ਸਾਡੀ ਮਾਨਸਾ ਦੇ ਵਿੱਚ ਕੀ ਹੋ ਰਿਹਾ। ਪੁਲਿਸ ਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਸਾਡੇ ਨਾਂ ਤੇ ਉੱਤੇ ਜਿਹੜੀਆਂ ਠੱਗੀਆਂ ਵੱਜ ਰਹੀਆਂ ਨੇ ਜਾਂ ਕੁਝ ਬੰਦੇ ਹਾਇਰ ਕੀਤੇ ਹੋਏ ਨੇ ਪੁਲਿਸ ਮੁਲਾਜ਼ਮਾਂ, ਕੁਝ ਕਾਂਸਟੇਬਲ ਲੇਡੀਜ਼। ਮੈਂ ਪਹਿਲਾਂ ਦੱਸ ਕੇ ਹਟਿਆਂਗਾ ਕਿ ਲੋਕਾਂ ਨੂੰ ਕਿਵੇਂ ਭਰਮਾਉਂਦੀਆਂ ਨੇ, ਕਿਵੇਂ ਉਹ ਕਹਿੰਦੀਆਂ ਨੇ ਕਿ ਸਾਡੇ ਕੋਲ ਫਲਾਨੀਆਂ ਸ਼ਿਕਾਇਤਾਂ ਆਈਆਂ ਨੇ ਤੁਹਾਡੀਆਂ, ਉਹਨਾਂ ਦੇ ਘਰਾਂ ਦੇ ਵਿੱਚ ਜਾ ਜਾ ਕੇ ਬਿਆਨ ਲਿਖ ਲਿਖ ਕੇ ਲਿਆਉਂਦੀਆਂ ਨੇ। ਕਹਿੰਦੇ ਤੁਸੀਂ ਇਹ ਦੱਸੋ, ਪੁਲਿਸ ਅਫਸਰ ਜਾਂ ਲੇਡੀਜ਼ ਕਿਸੇ ਕੋਲੇ ਦਰਖਾਸਤ ਆਈ ਹੋਵੇ ਥਾਣੇ ਦੇ ਵਿੱਚ ਤੇ ਉਹਨੂੰ ਫੋਨ ਕੀਤਾ ਹੋਵੇ, ਉਹ ਥਾਣੇ ਨਾ ਆਇਆ ਹੋਵੇ, ਇਹ ਗੱਲ ਹੋ ਹੀ ਨਹੀਂ ਸਕਦੀ। ਦੂਸਰਾ ਨੰਬਰ ਇਹ ਆ, ਜੇਕਰ ਉਹ ਨਹੀਂ ਆਉਂਦਾ ਤਾਂ ਉਹਦੀ ਦਰਖਾਸਤ ਨੂੰ ਜਿਹੜਾ ਕਿ ਅੱਗੇ ਜਿਹੜਾ ਫਾਰਵਰਡ ਕੀਤਾ ਜਾਂਦਾ ਕਿ ਭਾਈ ਬੰਦਾ ਵਾਰ-ਵਾਰ ਫੋਨ ਕਰਨ ਦੇ ਤੱਕ ਜਿਹੜਾ ਨਹੀਂ ਆਇਆ, ਉਹਨੂੰ ਫਾਈਲ ਕੀਤਾ ਜਾਂਦਾ। ਪਰ ਕੁਝ ਪੁਲਿਸ ਅਫਸਰ, ਕੁਝ ਲੇਡੀਜ਼ ਅਫਸਰ ਘਰਾਂ ਦੇ ਵਿੱਚ ਜਾਂਦੀਆਂ ਨੇ, ਇਕੱਲੀਆਂ ਜਾਂਦੀਆਂ ਨੇ ਆਪਣਾ ਤੌਰ ਤੇ, ਕਹਿੰਦੀ ਸਾਡੇ ਕੋਲੇ ਫਲਾਨੀ ਸ਼ਿਕਾਇਤ ਆਈ ਹੈ ਤੁਹਾਡੀ, ਇਹ ਮਾਨਸਾ ਜ਼ਿਲ੍ਹੇ ਦੀ ਘਟਨਾ ਗੀ, ਕਿ ਘਰੇ ਜਾ ਕੇ ਉਹਨਾਂ ਦੇ ਕਹਿੰਦੇ ਮੈਂ ਘਰੇ ਜਾਂਦੀ ਆ ਤੁਹਾਡੇ, ਚਾਹ ਪਾਣੀ ਪੀਂਦੀ ਆ, ਕਹਿੰਦੀ ਮੈਂ ਬਿਆਨ ਲਿਖਣ ਆਈ ਆ ਤੁਹਾਡਾ, ਮੇਰੇ ਕੋਲੇ ਰਿਪੋਰਟ ਆਈ ਆ ਤੁਹਾਡੀ ਚੰਡੀਗੜ੍ਹ ਤੋਂ ਜਾਂ ਫਲਾਨਾ ਕਿੱਥੋਂ ਵੀ ਲਾ ਲਓ, ਬਿਆਨ ਲਿਖ ਕੇ ਲੈ ਜਾਂਦੀ ਆ।
ਜਿਹਦੇ ਬਿਆਨ ਲਿਖੇ ਹੁੰਦੇ ਆ, ਉਹਨੂੰ ਐ ਨਹੀਂ ਪਤਾ ਕਿ ਮੇਰਾ ਕੇਸ ਚੱਲਦਾ ਕਿੱਥੇ ਚੱਲਦਾ, ਨਾ ਚੱਲਦਾ, ਕਿਹੜਾ ਕੇਸ ਆ, ਕਿਹੜਾ ਨਾ ਕੇਸ ਆ। ਹੁਣ ਅਨਪੜ੍ਹ ਜਨਾਨੀ ਆ, ਜੋ ਕੋਈ ਅਨਪੜ੍ਹ ਔਰਤ ਆ, ਜੇਕਰ ਉਹਦੇ ਘਰੇ ਜਾ ਕੇ ਇਸ ਤਰ੍ਹਾਂ ਦੇ ਬਿਆਨ ਲਿਖਾਏ ਜਾਂਦੇ ਆ ਪੁਲਿਸ ਵੱਲੋਂ, ਉਹਨੂੰ ਥਾਣੇ ਨਹੀਂ ਸੱਦਿਆ ਜਾਂਦਾ, ਤਾਂ ਇਹ ਸਮਝ ਲਓ ਕਿ ਦਾਲ ਦੇ ਵਿੱਚ ਕੁਝ ਕਾਲਾ ਗਾ ਜਾਂ ਫਿਰ ਦਾਲ ਹੀ ਸਾਰੀ ਕਾਲੀ ਆ। ਫਿਰ ਇਸ ਕਰਕੇ ਭਗਵੰਤ ਮਾਨ ਨੇ ਜਿਹੜੇ ਬਵੰਜਾ ਦੇ ਜਾਣੇ ਅਧਿਕਾਰੀ ਆ, ਜਿਹੜੇ ਪੁਲਿਸ ਮੁਲਾਜ਼ਮ ਨੇ, ਬਰਖਾਸਤ ਕੀਤੇ ਨੇ, ਨੌ ਐਸਐਸਪੀਆਂ ਦੇ ਤਬਾਦਲੇ ਕੀਤੇ ਨੇ। ਕੀ ਪੰਜਾਬ ਪੁਲਿਸ ਕੀ ਇਹ ਸੁਧਰੇਗੀ? ਇਹ ਵੱਡਾ ਸਵਾਲ ਆ ਕਿ ਘਰਾਂ ਦੇ ਵਿੱਚ ਜਾ ਕੇ ਇਹ ਜਿਹੜੀ ਦਰਖਾਸਤ ਆਈ ਆ, ਕਹਿੰਦੇ ਘਰਾਂ ਦੇ ਵਿੱਚ ਅਸੀਂ ਤੁਹਾਡਾ ਬਿਆਨ ਲਿਖਦੇ ਆ, ਬਿਆਨ ਲਿਖ ਕੇ ਲਿਆਉਣੇ ਆ, ਇਹ ਅੱਜ ਤੱਕ ਹੋਇਆ ਕੋਈ? ਇਹ ਇੱਕ ਵੱਡੇ ਮਾਨਸਾ ਦੇ ਐਸਐਸਪੀ ਨੂੰ ਧਿਆਨ ਦੇ ਵਿੱਚ ਲਿਆਉਣਾ ਜ਼ਰੂਰੀ ਆ ਸਾਡਾ ਕਿ ਗੌਰ ਕਰੇ ਭਾਈ, ਕਿਹੜੇ ਜ਼ਿਲ੍ਹੇ ਦੇ ਵਿੱਚ, ਕਿਹੜੇ, ਮਾਫ ਕਰਨਾ, ਜ਼ਿਲ੍ਹਾ ਮਾਨਸਾ, ਕਿਹੜੇ ਸਟੇਸ਼ਨ ਦੇ ਵਿੱਚ ਜੋਗਾ ਜਾਂ ਝੁਨੀਰ ਜਾਂ ਆਪਾਂ ਕਹਿ ਦਈਏ ਕਿ ਬੁਢਲਾਡਾ, ਭੀਖੀ, ਇਹਨਾਂ ਦੇ ਵਿੱਚ ਕੀ ਗੜਬੜ ਹੋ ਰਹੀ ਆ, ਇਹ ਜਾਣਨਾ ਬਹੁਤ ਹੀ ਜ਼ਰੂਰੀ ਆ ਕਿ ਕਿਹਦੇ ਨਾਂ ਤੇ ਠੱਗੀਆਂ ਵੱਜ ਰਹੀਆਂ ਨੇ ਜਾਂ ਪੁਲਿਸ ਕਿਹਦੇ ਨਾਂ ਤੇ ਠੱਗੀਆਂ ਮਾਰ ਰਹੀ ਆ, ਜਾਂ ਜਿਹੜੇ ਇੱਕ ਪ੍ਰਾਈਵੇਟ ਬੰਦੇ ਨੇ ਉਹ ਪੁਲਿਸ ਦੇ ਨਾਲ ਗੱਠਜੋੜ ਕਰਕੇ ਜਿਹੜਾ ਅੰਨਾ ਰੁਪਈਆ ਲੁੱਟ ਰਹੇ ਨੇ। ਇਹ ਕਦੋਂ ਤੱਕ ਬੰਦੇ ਲੋਟ ਆਉਣਗੇ? ਕਦੋਂ ਤੱਕ ਪੁਲਿਸ ਦੇ ਧੱਕੇ ਨਹੀਂ ਚੜ੍ਹਨਗੇ? ਕਦੋਂ ਤੱਕ ਪੁਲਿਸ ਦੇ ਨਾਂ ਤੇ ਜਿਹੜੀਆਂ ਠੱਗੀਆਂ ਵੱਜਦੀਆਂ ਰਹਿਣਗੀਆਂ? ਦੂਸਰੀ ਗੱਲ ਕਰਦੇ ਹਾਂ, ਆਮ ਆਦਮੀ ਪਾਰਟੀ ਦੇ ਵਿੱਚ ਜੋ ਕੁਝ ਅੱਜ ਹੋ ਰਿਹਾ ਹੈਗਾ, ਚੋਣਾਂ ਹਾਰ ਤੋਂ ਬਾਅਦ ਅੱਜ ਭਗਵੰਤ ਮਾਨ ਪੂਰੀ ਪਾਵਰ ਦਿਖਾ ਰਹੇ ਨੇ। ਅੱਜ ਮੰਤਰੀ ਕੁਲਦੀਪ ਧਾਲੀਵਾਲ ਕੋਲੇ ਇੱਕ ਦੋ ਮਹਿਕਮੇ ਸੀ ਵਿਚਾਰੇ ਕੋਲੇ, ਸਾਰੇ ਖੋਹ ਲਏ, ਇੱਕ ਐਨ ਆਰ ਆਈ ਮਹਿਕਮਾ ਰਹਿ ਗਿਆ। ਇੱਕ ਮਹਿਕਮੇ ਦਾ ਕਹਿੰਦੇ ਅੱਜ ਤੱਕ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਕੁਲਦੀਪ ਧਾਲੀਵਾਲ ਨੂੰ ਇਹ ਨਹੀਂ ਪਤਾ ਕਿ ਇਹ ਮਹਿਕਮਾ ਮੇਰੇ ਕੋਲ ਹੈਗਾ ਸੀ ਕਿ ਨਹੀਂ ਹੈਗਾ ਸੀ। ਤੇ ਉਹਦੇ ਤਹਿਤ ਜਿਹੜੇ ਮੁਲਾਜ਼ਮ ਨੇ ਉਹ ਫਿਰ ਕਿਉਂ ਤਨਖਾਹ ਲੈਂਦੇ ਨੇ? ਜਾਣੀ ਕਿ ਕੁਲਦੀਪ ਧਾਲੀਵਾਲ ਤੇ ਦੂਜੀ ਜਾਂ ਤੀਜੀ ਵਾਰ ਜਿਹੜਾ ਮਹਿਕਮਾ ਖੋਇਆ ਜਾਂਦਾ ਗਾ, ਖੋਇਆ ਜਾ ਰਿਹਾ ਗਾ, ਜਾਂ ਹੋਰ ਮੰਤਰੀਆਂ ਕੋਲੋਂ ਵੀ ਜਿਹੜੇ ਅਹੁਦੇ ਖੋਏ ਜਾਂਦੇ ਨੇ। ਕਈਆਂ ਨੂੰ ਕਿਹਾ ਜਾਂਦਾ ਕਿ ਤੁਸੀਂ ਇੱਕ ਪਰਸੈਂਟ ਰਿਸ਼ਵਤ ਲੈਂਦੇ ਹੋ, ਉਹਨਾਂ ਤੋਂ ਅਹੁਦਾ ਖੋਇਆ ਜਾਂਦਾ ਗਾ। ਤੇ ਜਾਣੀ ਕਿ ਆਮ ਆਦਮੀ ਪਾਰਟੀ ਦੇ ਵਿੱਚ ਵੱਡਾ ਫੇਰ ਬਦਲ ਚੱਲ ਰਿਹਾ ਹੈਗਾ। ਜਾਂ ਹੁਣ ਆਪਾਂ ਇਹ ਕਹਿ ਲਈਏ ਕਿ ਦਿੱਲੀ ਚੋਣਾਂ ਹਾਰਨ ਤੋਂ ਬਾਅਦ ਭਗਵੰਤ ਮਾਨ ਨੇ ਜਿਹੜਾ ਕਿ ਇੱਕ ਪੰਜਾਬ ਦੇ ਲਈ ਇੱਕ ਸਟੈਂਡ ਰੱਖ ਲਿਆ ਵੱਖਰਾ ਕਿ ਮੈਂ ਪੰਜਾਬ ਦਾ ਮੁੱਖ ਮੰਤਰੀ ਹਾਂ ਰਾਜ ਦਾ, ਕਿ ਲੋਕ ਕਹਿੰਦੇ ਆ ਕਿ ਦਿੱਲੀ ਵਾਲਿਆਂ ਦੀ ਚੱਲਦੀ ਆ, ਤੇ ਹੁਣ ਭਗਵੰਤ ਮਾਨ ਦਿਖਾ ਰਿਹਾ ਆਪਣੀ ਪਾਵਰ ਦਿੱਲੀ ਵਾਲਿਆਂ ਨੂੰ ਕਿ ਭਾਈ ਤੁਹਾਨੂੰ ਲੋਕ ਕਹਿ ਰਹੇ ਨੇ ਕਿ ਦਿੱਲੀ ਵਾਲਿਆਂ ਦੀ ਚੱਲਦੀ ਆ, ਇੱਥੇ ਹੁਣ ਮੇਰੀ ਚੱਲਦੀ ਆ।
ਜਾਣੀ ਕਿ ਬੜਾ ਕੁਝ ਹੋ ਰਿਹਾ ਹੈਗਾ, ਬੜਾ ਕੁਝ ਨਿਕਲ ਕੇ ਸਾਹਮਣੇ ਆ ਰਿਹਾ ਹੈਗਾ। ਧੜਾ ਧੜ ਨੇ ਜਿਹੜੇ ਉਹ ਮੁਲਾਜ਼ਮਾਂ ਦੀਆਂ ਬਦਲੀਆਂ ਹੋ ਰਹੀਆਂ ਨੇ, ਖਾਸ ਕਰਕੇ ਪੁਲਿਸ ਦੇ ਉੱਤੇ ਗਾਜ ਡਿੱਗੀ ਹੋਈ ਆ ਵੱਡੀ, ਕਿਉਂਕਿ ਅਕਸਰ ਪੁਲਿਸ ਦਾ ਜਿਹੜਾ ਅਕਸ ਆ ਉਹ ਸ਼ੁਰੂ ਤੋਂ ਹੀ ਖਰਾਬ ਆ। ਲੋਕ ਕਿੰਨਾ ਨਿਗਾਹ ਦੇ ਨਾਲ ਦੇਖਦੇ ਆ। ਇਹ ਪੁਲਿਸ ਨੂੰ ਆਪਣਾ ਅਕਸ ਸੁਧਾਰ ਲੈਣਾ ਚਾਹੀਦਾ, ਕਿਉਂਕਿ ਪੰਜਾਬ ਦੇ ਜਾਇਓ ਤੁਸੀਂ, ਪੰਜਾਬ ਦੇ ਗੱਭਰੂ, ਪੰਜਾਬ ਦੀਆਂ ਧੀਆਂ ਭੈਣੋ ਤੁਸੀਂ ਸਾਰੀਆਂ। ਠੀਕ ਆ ਕਿ ਤੁਹਾਨੂੰ ਪਰਮਾਤਮਾ ਨੇ ਨੌਕਰੀ ਦਿੱਤੀ ਆ, ਤੁਹਾਨੂੰ ਜੇ ਤੀਹ ਹਜ਼ਾਰ ਮਿਲਦਾ, ਚਾਲੀ ਮਿਲਦਾ, ਪੰਜਾਹ ਮਿਲਦਾ ਜਾਂ ਉੱਪਰ ਮਿਲਦਾ, ਤੁਸੀਂ ਓਨੇ ਤੇ ਸਬਰ ਕਰੋ। ਇੱਕ ਉਹ ਬੰਦਾ ਦੇਖੋ ਤੁਸੀਂ ਜਿਸ ਨੂੰ ਦੋ ਸੌ ਤਿੰਨ ਸੌ ਦਿਹਾੜੀ ਮਿਲਦੀ ਆ ਤੇ ਸੌ ਦੀ ਸਬਜ਼ੀ ਦਾਲ ਆ ਜਾਂਦੀ ਆ ਤੇ ਬਚਦਾ ਕੱਖ ਨਹੀਂ। ਤੁਹਾਨੂੰ ਤਾਂ ਫਿਰ ਵੀ ਹਜ਼ਾਰ ਤੋਂ ਦੋ ਹਜ਼ਾਰ ਦਿਨ ਦਾ ਮਿਲਦਾ ਗਾ ਤੇ ਤੁਹਾਡੀ ਡਿਊਟੀ ਆ ਤੇ ਤੁਹਾਡਾ ਸਤਿਕਾਰ ਵੀ ਆ। ਤੇ ਉਹਨਾਂ ਲੋਕਾਂ ਦਾ ਹਾਲ ਦੇਖੋ ਕਿ ਜਿਹੜੇ ਸੌ ਸੌ ਦੇ ਨਾਲ ਵੀ ਜਿਹੜਾ ਦਿਨ ਇਕੱਠੀਆਂ ਕਰਦੇ, ਇੱਕ ਦਿਨ ਦਾ ਜੇ ਉਹਨੂੰ ਸੌ ਰੁਪਇਆ ਮਿਲ ਜਾ, ਕਈਆਂ ਨੂੰ ਸੌ ਰੁਪਇਆ ਦਾ ਵੀ ਪੂਰਾ ਨਹੀਂ ਮਿਲਦਾ। ਇਸ ਕਰਕੇ ਰੱਬ ਤੋਂ ਡਰਨਾ ਚਾਹੀਦਾ ਗਾ। ਜੇ ਤੁਹਾਨੂੰ ਅਕਾਲ ਪੁਰਖ ਨੇ, ਵਾਹਿਗੁਰੂ ਨੇ ਤੁਹਾਨੂੰ ਅਹੁਦੇ ਦਿੱਤੇ ਆ, ਤਰੱਕੀਆਂ ਦਿੱਤੀਆਂ, ਨੌਕਰੀਆਂ ਦਿੱਤੀਆਂ, ਤੁਸੀਂ ਉਹਨਾਂ ਦੀ ਦੁਰਵਰਤੋਂ ਨਾ ਕਰੋ। ਲੋਕਾਂ ਦਾ ਰੁਪਈਆ ਖਾ ਕੇ ਲੋਕਾਂ, ਪਤਾ ਨਹੀਂ ਲੋਕ ਵਿਚਾਰੇ ਆਪਦਾ ਸਿਉਣਾ ਵੇਚਦੇ ਆ, ਗਹਿਣੇ ਵੇਚਦੇ ਆ ਜਾਂ ਕੀ ਕੁਝ ਵੇਚ ਕੇ ਤੁਹਾਨੂੰ ਦਿੰਦੇ ਨੇ ਉਹ। ਮਾੜਾ ਮੋਟਾ ਤੁਸੀਂ ਤਰਸ ਕਰਕੇ ਦੇਖੋ ਕਿਸੇ ਤੇ। ਜੇ ਇਹ ਹਾਲ ਦੇ ਵਿੱਚ ਤੁਸੀਂ ਹੋਵੋ ਜਾਂ ਤੁਹਾਡੀ ਘਰਵਾਲੀਆਂ ਹੋਣ, ਤੁਹਾਡੀਆਂ ਮਾਵਾਂ ਭੈਣਾਂ ਹੋਣ, ਉਹ ਗਹਿਣੇ ਵੇਚ ਕੇ, ਗਹਿਣੇ ਰੱਖ ਕੇ ਜਾਂ ਵੇਚ ਕੇ ਤੁਹਾਨੂੰ ਰੁਪਈਏ ਦੇਣ, ਪੁਲਿਸ ਨੂੰ ਦੇਣ ਰੁਪਈਏ, ਤੁਸੀਂ ਉਹਨਾਂ ਤੋਂ ਰਿਸ਼ਵਤ ਲਵੋ ਤੇ ਫਿਰ ਤੁਸੀਂ ਦੇਖੋ ਕਿ ਉਹਨਾਂ ਦੀ ਥਾਂ ਜੇ ਤੁਸੀਂ ਹੋਵੋ ਤੇ ਤੁਹਾਡਾ ਮਨ ਕਿੰਨਾ ਦੁਖੀ ਹੋਊਗਾ। ਇਹ ਅੱਜ ਕੱਲ੍ਹ ਜਿਹੜਾ ਇਹ ਬੜਾ ਸਿਲਸਿਲਾ ਚੱਲ ਰਿਹਾ, ਕਈ ਪਟਵਾਰੀਆਂ ਦੇ ਨਾਂ ਤੇ ਰੁਪਈਏ ਲਿੱਤੇ ਜਾ ਰਹੇ ਨੇ। ਇੱਕ ਪਟਵਾਰੀ ਲੱਗਿਆ ਇੱਧਰ ਮਾਨਸਾ ਜ਼ਿਲ੍ਹੇ ਦੇ ਵਿੱਚ ਹੀ ਲੱਗਿਆ ਗਾ ਤੇ ਉਹਦੇ ਨਾਂ ਤੇ ਪੰਜ ਹਜ਼ਾਰ ਇੱਕ ਬੰਦਾ ਲੈਂਦਾ ਗਾ। ਕਹਿੰਦਾ ਜੀ ਮੈਂ ਪਟਵਾਰੀ ਨੂੰ ਦੇਤਾ, ਤੇ ਮੈਂ ਪਟਵਾਰੀ ਨੂੰ ਪੁੱਛਿਆ, ਕਹਿੰਦਾ ਭਾਈ ਮੇਰੇ ਕੋਲੇ ਕੋਈ ਰੁਪਈਆ ਨਹੀਂ ਆਇਆ, ਨਾ ਮੈਂ ਲੈਵਾਂ ਰੁਪਈਆ। ਕੋਈ ਕਿਸੇ ਮਾਤਾ ਦਾ ਰੌਲਾ ਸੀ ਜ਼ਮੀਨ ਦਾ। ਉਹਦੇ ਬਾਅਦ ਇੱਕ ਬੰਦਾ ਮਾਨਸਾ 'ਚ ਬੈਠਾ ਸਰੇਆਮ ਠੱਗੀਆਂ ਮਾਰ ਰਿਹਾ, ਪੁਲਿਸ ਦੇ ਨਾਂ ਤੇ ਠੱਗ ਰਿਹਾ ਗਾ, ਚੰਡੀਗੜ੍ਹ ਦੇ ਨਾਂ ਤੇ, ਜੱਜਾਂ ਦੇ ਨਾਂ ਤੇ ਜਿਹੜਾ ਠੱਗੀਆਂ ਮਾਰ ਰਿਹਾ ਗਾ ਵੱਡੀਆਂ ਵੱਡੀਆਂ। ਮਾਨਸਾ ਦਾ ਪ੍ਰਸ਼ਾਸਨ ਸੁੱਤਾ ਪਿਆ ਜਾਂ ਫਿਰ ਰਲਿਆ ਹੋਇਆ ਗਾ, ਇਹ ਗੱਲ ਕਲੀਅਰ ਹੋਣੀ ਚਾਹੀਦੀ ਆ ਮਾਨਸਾ ਦੇ ਐਸਐਸਪੀ ਨੂੰ। ਇਹ ਵੀਡੀਓ ਉਹਨਾਂ ਤੱਕ ਜ਼ਰੂਰ ਪੁੱਜਦੀ ਕਰ ਦਿਓ ਤੇ ਭਾਈ ਐਸਐਸਪੀ ਮੈਨੂੰ ਬੁਲਾਵੇ ਤੇ ਮੈਂ ਦੱਸਦਾ, ਭਾਈ ਤੁਹਾਡਾ ਬੰਦਾ ਇੱਕ ਬੈਠਾ ਇੱਥੇ ਤੁਹਾਡੇ ਨਾਂ ਤੇ ਜਿਹੜਾ ਪੈਸੇ ਦੇ ਠੱਗੀਆਂ ਮਾਰ ਰਿਹਾ ਗਾ, ਮੋਟਾ ਰੁਪਈਆ ਲੁੱਟ ਰਿਹਾ ਗਾ।
ਤੇ ਜੱਜਾਂ ਦੇ ਨਾਂ ਤੇ ਠੱਗੀਆਂ ਮਾਰ ਰਿਹਾ ਗਾ, ਵਕੀਲਾਂ ਦੇ ਨਾਂ ਤੇ ਠੱਗੀਆਂ ਮਾਰ ਰਿਹਾ ਗਾ। ਇੱਕ ਅਖੌਤੀ ਵਕੀਲ ਬਣ ਕੇ ਕਿ ਕਹਿੰਦਾ ਮੈਂ ਵਕੀਲ ਆ, ਲੋਕਾਂ ਨੂੰ ਭਰਮ ਪਾਇਆ ਹੋਇਆਗਾ ਤੇ ਹਜ਼ਾਰਾਂ ਲੋਕਾਂ ਨੂੰ ਲੁੱਟ ਰਿਹਾਗਾ। ਤੇ ਤੁਸੀਂ ਉਹਦੇ ਵੱਲ ਕਦੋਂ ਗੌਰ ਕਰੋਗੇ? ਤੇ ਨਾ ਪੰਜਾਬ ਸਰਕਾਰ, ਨਾ ਪੁਲਿਸ, ਇਹਨਾਂ ਲੋਕਾਂ ਜਿਹੜੇ ਲੋਕ ਨੇ ਇਹ ਬੈਠੇ ਨੇ, ਏਜੰਟ ਬੈਠੇ ਨੇ। ਜਿਸ ਤਰ੍ਹਾਂ ਹੁਣ ਕੋਈ ਬਾਹਰ ਵਿਦੇਸ਼ ਭੇਜ ਦਿੰਦਾ, ਕੋਈ ਕਹਿੰਦਾ ਮੈਂ ਤੁਹਾਡਾ ਮੁੰਡਾ ਫਲਾਣੇ ਮਹਿਕਮੇ 'ਚ ਲਵਾ ਦੂੰ, ਕੋਈ ਮੈਂ ਤੁਹਾਡੇ ਮਹਿਕਮੇ 'ਚ ਲਵਾ ਦੂੰ, ਇਸ ਤਰ੍ਹਾਂ ਠੱਗੀਆਂ ਵੱਜ ਰਹੀਆਂ ਨੇ। ਪੰਜਾਬ ਸਰਕਾਰ ਤੇ ਪੁਲਿਸ ਨੂੰ ਇਸ ਵੱਲ ਵੀ ਜ਼ਰੂਰ ਜਿਹੜਾ ਹੈਗਾ ਉਹ ਧਿਆਨ ਦੇਣ ਦੀ ਜ਼ਰੂਰਤ ਆ, ਕਿਉਂਕਿ ਪੰਜਾਬ ਦੇ ਵਿੱਚ ਪਹਿਲੇ ਹੀ ਜਿਹੜਾ ਨਸ਼ੇ ਦਾ ਕਰੋਪ ਆ, ਲੋਕ ਕਹਿੰਦੇ ਆ ਕਿ ਪੰਜਾਬ ਪੁਲਿਸ ਚਲਾਨ ਕੱਟਣ ਤੇ ਰਹਿੰਦੀ ਆ ਜਾਂ ਫਿਰ ਬੜੇ ਬੜੇ ਜਿਹੜੇ ਠੱਗ ਬੈਠੇ ਨੇ ਉਹਨਾਂ ਤੋਂ ਡਰਦੀ ਆ ਤੇ ਨਾ ਹੀ ਨਸ਼ੇ ਤਸਕਰਾਂ ਦੇ ਘਰੇ ਵੜਦੀ ਆ, ਸਿਰਫ ਇੱਕ ਚਲਾਨ ਕੱਟ ਦਿੰਦੀ ਆ ਵੀ ਇਹ ਲੋਕਾਂ ਨੂੰ ਧੱਕੇ ਨਾਲ ਜਿਹੜਾ ਲੋਕਾਂ ਦੇ ਘਰਾਂ ਤੇ ਇੱਕ ਚਲਾਨ ਕੱਟੇ ਜਾ ਰਹੇ ਨੇ ਜਾ ਕੇ। ਮੈਂ ਕਹਿੰਦਾ ਜਿਹੜਾ ਬੰਦਾ ਗਲਤ ਆ ਉਹ ਗਲਤ ਆ, ਚਾਹੇ ਕੋਈ ਅਫਸਰ ਆ, ਮੁਲਾਜ਼ਮ ਆ, ਚਾਹੇ ਆਮ ਬੰਦਾ ਹੈਗਾ, ਉਹਦਾ ਚਲਾਨ ਕੱਟੋ, ਚਾਹੇ ਜਿਹੜਾ ਬੰਦਾ ਹੈਗਾ ਜੋ ਵੀ ਆ, ਜਿਹੜਾ ਬੰਦਾ ਗਲਤ ਆ ਉਹਦੇ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਪਰ ਇੱਥੇ ਬੜੇ ਬੜੇ ਠੱਗ ਨੇ ਜਿਹੜੇ ਸੱਜਣ ਠੱਗ ਵਰਗੇ, ਉਹ ਬਚੇ ਬੈਠੇ ਨੇ। ਆਮ ਲੋਕਾਂ ਦਾ ਜਿਹੜਾ ਕਿ ਇੱਥੇ ਜਿਹੜਾ ਬੁਰਾ ਹਾਲ ਹੋ ਰਿਹਾ ਹੈਗਾ। ਇਹ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਨੂੰ ਬੇਨਤੀ ਆ ਕਿ ਇਹਨਾਂ ਲੋਕਾਂ ਦੇ ਨੱਥ ਪਾਈ ਜਾਵੇ, ਇਹਨਾਂ ਦਾ ਸਾਰਾ ਵੇਰਵਾ ਕਢਾਇਆ ਜਾਵੇ। ਤੇ ਬਾਕੀ ਜਿਹੜਾ ਜੇ ਕੁਝ ਪੁੱਛਣਾ ਹੋਏ ਤਾਂ ਮੈਥੋਂ ਪੁੱਛ ਲਿਓ ਭਾਈ, ਮੈਂ ਦੱਸ ਦੂੰਗਾ ਕਿ ਕਿਹੜੇ ਕਿਹੜੇ ਠੱਗ ਕਿੱਥੇ ਕਿੱਥੇ ਬੈਠੇ ਠੱਗੀਆਂ ਮਾਰ ਰਹੇ ਨੇ, ਕਿਹੜੇ ਕਿਹੜੇ ਨਾਮ ਪੁਲਿਸ ਦੇ ਨਾਂ ਤੇ ਰੁਪਈਆ ਵੱਟ ਰਹੇ ਨੇ, ਕਿਹੜੇ ਵਕੀਲਾਂ ਦੇ ਨਾਂ ਤੇ ਰੁਪਈਆ ਲੈ ਰਹੇ ਨੇ, ਕਿਹੜੇ ਜੱਜਾਂ ਦੇ ਨਾਂ ਤੇ ਰੁਪਈਆ ਲੈ ਰਹੇ ਨੇ। ਬੜਾ ਕੁਝ ਮਹਿਕਮੇ ਦੇ ਵਿੱਚ ਚੱਲ ਰਿਹਾ ਹੈਗਾ। ਇਹ ਪੰਜਾਬ ਸਰਕਾਰ ਨੂੰ ਵੀ ਸਖਤ ਹੋਣ ਦੀ ਲੋੜ ਆ ਇਸ ਰਵੱਈਏ ਤੋਂ। ਲੋਕ ਬਹੁਤ ਦੁਖੀ ਨੇ, ਬਹੁਤ ਤੰਗ ਨੇ, ਲੋਕਾਂ ਕੋਲੇ ਕੋਈ ਰਾਹ ਨਹੀਂ ਲੱਭਦਾ, ਲੋਕ ਲੁੱਟ ਦਾ ਸ਼ਿਕਾਰ ਹੋ ਰਹੇ ਨੇ। ਉਹਨਾਂ ਨੂੰ ਨਾ ਪੁਲਿਸ ਤੋਂ ਨਿਆਂ ਮਿਲਦਾ, ਨਾ ਕਿਸੇ ਤੋਂ ਹੋਰ ਨਿਆਂ ਮਿਲਦਾ, ਤੇ ਆਖਰ ਬੰਦਾ ਟੱਕਰਾਂ ਮਾਰ ਕੇ ਜਿਹੜਾ ਆਲਾ ਕਹਿੰਦਾ ਛੱਡ ਪਰੇ, ਮੇਰੇ ਰੁਪਈਏ ਗਏ ਤਾਂ ਗਏ, ਖੂਹ ਖਾਤੇ 'ਚ ਗਏ, ਮੈਂ ਤਾਂ ਘਰੇ ਬੈਠਾ ਚੰਗਾ ਗਾ, ਮੈਂ ਛੱਡਿਆ ਖਹਿੜਾ। ਇਹ ਅੱਜ ਕੱਲ੍ਹ ਇਹ ਪੰਜਾਬ ਦੇ ਵਿੱਚ ਵੱਡੀ ਪੱਧਰ ਤੇ ਹੋ ਰਿਹਾ ਗਾ। ਤੇ ਜੋ ਅੱਜ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਚੱਲ ਰਿਹਾ ਗਾ, ਚਲੋ ਉਹ ਆਉਣ ਵਾਲਾ ਟਾਈਮ ਦੱਸੂਗਾ ਕਿ ਕੀ ਬੈਗ ਨਹੀਂ ਉਗੜਦੀ ਆ। ਤੇ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ ਕਮੈਂਟ ਜ਼ਰੂਰ ਲਿਖਣਾ ਕਿ ਪੁਲਿਸ ਵਾਲਿਓ ਰਹਿਮ ਕਰੋ, ਰਹਿਮ ਦੀ ਅਪੀਲ ਆ।
ਤਰਸ ਕਰੋ ਤੇ ਜਿਹੜੇ ਤੁਹਾਡੇ ਨਾਂ ਤੇ ਰੁਪਈਏ ਲੈ ਰਹੇ ਨੇ, ਉਹਨਾਂ ਬੰਦਿਆਂ ਨੂੰ ਕਦੋਂ ਤੁਸੀਂ ਟੰਗੋਗੇ, ਕਦੋਂ ਫੜੋਗੇ? ਤੇ ਇਹ ਵੀ ਇੱਕ ਵੱਡਾ ਪੁਲਿਸ ਨੂੰ ਸਵਾਲ ਆ ਤੇ ਚੈਲੰਜ ਆ। ਬੜੇ ਵੱਡੇ ਨਸ਼ੇ ਦੇ ਸੌਦਾਗਰ ਬੈਠੇ ਨੇ, ਉਹਨਾਂ ਨੂੰ ਕਦੋਂ ਫੜੋਗੇ? ਇੱਕ ਚਲਾਨ ਕੱਟਣ ਤੱਕ ਸੀਮਿਤ ਨਾ ਰਹੋ ਤੇ ਅੱਗੇ ਵੀ ਥੋੜ੍ਹਾ ਜਿਹਾ ਵਧੋ। ਅੱਗੇ ਵੱਧ ਕੇ ਜਿਹੜਾ ਤੁਹਾਨੂੰ ਜਿਹੜਾ ਰੁਤਬਾ ਦਿੱਤਾ ਬਖਸ਼ਿਆ ਪ੍ਰਮਾਤਮਾ ਨੇ, ਜੋ ਤੁਹਾਡੀ ਵਰਦੀ ਪਾਈ ਆ, ਉਹਦੇ ਤਹਿਤ ਆ, ਨਿਯਮਾਂ ਦੇ ਤਹਿਤ ਕੰਮ ਕਰੋ। ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਹੋ ਸਕਦਾ ਕਿ ਇਸ ਵੀਡੀਓ ਦੇ ਨਾਲ ਕਿਸੇ ਦਾ ਪੈਸਾ ਵਾਪਸ ਆ ਸਕੇ, ਕਿਸੇ ਦਾ ਜਿਹੜਾ ਭਵਿੱਖ ਉਹ ਸੁਧਰ ਸਕੇ, ਲੋਕ ਆ ਜਿਹੜਾ ਠੱਗੀਆਂ ਦੇ ਜਾਲ ਦੇ ਵਿੱਚ ਫਸੇ ਨੇ ਉਹ ਬਾਹਰ ਨਿਕਲ ਸਕਣ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।